ਵਾਰੀ ਆਪਦੇ ਚੈਨਲ ਦਾ ਨਾਮ ਦੱਸ ਦੇ ਵੀਰ।
Pendu Hub.
ਸਾਰੇ ਪਲੇਅਰਾਂ ਨੂੰ ਬੇਨਤੀ ਹੈ।
ਸਟੇਜ ਤੇ ਪਹੁੰਚੇ ਚੁੱਲ੍ਹਾ।
ਇੱਥੇ ਹੀ ਮੁੱਦਾ ਭੱਗ ਚੁੱਕਿਆ ਜੀ।
ਉਹਦਾ ਸਾਰੇ ਦੁਪਹਿਰੇ ਨੂਰ
ਕਮੈਂਟਰੀ ਵਿੱਚ ਲੜਾਈ ਹੋ ਗਈ, ਹੱਕ ਖੋ ਰਹੇ ਨੇ ਜੀ ਇਹਨਾਂ ਦਾ।
ਕੀ ਬੋਲਾਂ?
ਜੀ ਲੱਗਿਆ ਪਿਆ ਜਮਾ। ਅੰਪਾਇਰ ਦਾ ਇਸ਼ਾਰਾ।
ਫਾਵੜਿਆਂ ਦਾ ਫਾਵੜਿਆਂ ਦੋ ਸੀਗੀਆਂ, ਲੈਫਟ
ਕੀ ਹੋ ਗਿਆ ਜੀ? ਡੈਡ ਬਾਲ ਆ ਬਈ। ਹਾਂ ਬਈ, ਖਰ ਲੈ, ਖਰ ਲੈ, ਵਿਕਟ ਆ ਗਈ। ਆਊਟ ਹੈ ਕਹਿੰਦੇ, ਮਣੀ ਆਊਟ ਹੋ ਗਿਆ। ਇੱਕ ਵਿਕਟ ਦਾ ਹੋਰ ਵਾਧਾ ਹੁੰਦਾ ਹੋਇਆ। ਆਰਚੀ ਆ ਖਾਰੇ ਦੀ ਧਰਤੀ ਦਾ। ਅੱਗੇ ਕਹਿੰਦੇ ਹਰਦੀਪ ਆ ਸਟ੍ਰਾਈਕ ਤੇ। ਓਵਰ ਹੋ ਗਿਆ ਜੀ, ਕਿੰਨਾ ਸਕੋਰ ਹੋ ਗਿਆ? ਕਿੰਨਾ ਸਕੋਰ ਹੋ ਗਿਆ ਜੀ?
ਪਿੰਦੇ ਨੂੰ ਬੇਨਤੀ ਹੈ ਜੀ।
ਦੀਪੀ, ਕਿੰਨਾ ਸਕੋਰ ਹੋ ਗਿਆ?
ਪਿੰਦੇ ਨੂੰ ਬੇਨਤੀ ਹੈ ਜੀ, ਪਾਣੀ ਪੂਣੀ ਪੀ ਲੈ। ਚੌਂਤੀ ਸਕੋਰ। ਤਿੰਨ ਓਵਰਾਂ ਦੀ ਸਮਾਪਤੀ ਤੇ ਸਕੋਰ ਚੌਂਤੀ।
ਤਿੰਨ ਓਵਰਾਂ ਦੀ ਸਮਾਪਤੀ ਤੇ ਚੌਂਤੀ ਸਕੋਰ।
ਲੰਗਰ ਵਾਲੇ ਹੋ ਇਹ ਹੋ ਸਕਦੇ ਨੇ ਭਰਤੀ।
ਖਾਰੇ ਵੱਲੋਂ ਮੁੰਡਾ ਬਾਲ ਪਾਉਣ ਲਈ ਤਿਆਰ, ਸਟ੍ਰਾਈਕ ਤੇ ਗਾਂਧੀ ਹੈ ਬੁਢਲਾਡੇ ਵਾਲਾ। ਇੱਕ ਛੱਕਾ ਹੋ, ਲਗਾਤਾਰ ਤਿੰਨ ਛੱਕੇ ਮਾਰਿਆ ਕਹਿੰਦੇ ਮੁੰਡੇ ਨੇ, ਬਹੁਤ ਸੋਹਣਾ ਖੇਡਿਆਗਾ। ਲੈ ਬੁਢਲਾਡੇ ਵਾਲੇ ਜਰਾ ਜਲਦੀ ਦੇਣੇ ਫੀਲਡਿੰਗ ਲਾ ਲਓ ਬਾਈ। ਟਾਰਗੇਟ ਦੱਸ ਦਿਓ ਕਿੰਨੇ ਦਾ ਹੋ ਗਿਆ ਜੀ?
ਫਾਈਨਲ ਤੋਂ ਬਾਅਦ ਵਾਲੀਬਾਲ। ਸਾਰੇ ਪਲੇਅਰਾਂ ਨੂੰ ਬੇਨਤੀ ਹੈ ਕਿ ਵਾਲੀਬਾਲ ਗਰਾਊਂਡ ਚਲੇ ਜਾਣ ਫਾਈਨਲ ਤੋਂ ਬਾਅਦ। ਗੋਪੀ ਸਿੰਘ ਸੈਂਟਰਮੈਨ ਜੋ ਕਿ ਕੱਲ ਬਹੁਤ ਫਿੱਟ ਰਹੇ ਤੇ ਤਿੰਨ ਮੈਚ ਲਗਾਤਾਰ ਵਾਲੀਬਾਲ ਦੇ ਜਿੱਤੇ ਇਹਨਾਂ ਨੇ। ਤਾੜੀ ਲਗਾ ਦਿਓ ਇੱਕ ਵਾਰੀ ਸਾਰੇ ਪਲੇਅਰ।
ਆਊਟ ਹੋ ਗਿਆ ਪਲੇਅਰ ਕਹਿੰਦੇ ਗਾਂਧੀ ਆਊਟ ਹੈ ਕਹਿੰਦੇ।
ਹਾਂ।
ਝੂਠੇ ਝੂਠੇ ਮੁਸਕਰਾਈ ਜਾਂਦੇ ਨੇ।
ਇੱਕ ਬੈਟਸਮੈਨ ਹੋਰ ਭੇਜ ਦਿਓ ਗਾਂਧੀ।
ਮਿੰਨੀ ਮਿੰਨੀ ਉਹਨਾਂ ਦੇ ਚਿਹਰੇ ਤੇ ਸਮਾਈਲ ਹੈ।
ਬੈਟਸਮੈਨ ਇੱਕ ਕੋਲ ਖੜਿਆ ਕਰੋ ਬਈ ਨਾਲ ਦੀ ਨਾਲ।
ਅੱਜ ਸਾਡਾ
ਬਹੁਤ ਟਾਈਮ ਹੋਈ ਜਾਂਦਾ ਹੈਗਾ, ਫਾਈਨਲ ਵੀ ਕਰਾਉਣਾ ਹੈਗਾ।
Jassi Sidhu.
Pendu Hub YouTuber channel subscribe ਕਰੋ ਬਾਈ, ਜਿੰਨੇ ਵੀ ਪਲੇਅਰ ਗਰਾਊਂਡ 'ਚ ਨੇ। ਸਾਡੇ ਵੀਰ ਬ੍ਰੈਵੋ ਦਾ ਚੈਨਲ ਹੈ।
ਬਰਾਵੋ ਬਰਾਵੋ। ਖਾਰੇ ਵੱਲੋਂ ਮੁੰਡਾ ਗੇਂਦ ਪਾਉਣ ਲਈ ਤਿਆਰ ਕਹਿੰਦੇ।
ਬਹੁਤ ਸੋਹਣੀ ਬਾਲ,
ਬਹੁਤ ਸੋਹਣੀ ਫੀਲਡਿੰਗ ਹੈ। ਆਰਚੀ ਆ ਕਹਿੰਦੇ ਖਾਰੇ ਵਾਲਾ।
ਇੱਕ ਨੰਬਰ ਦਾ ਵਾਧਾ ਬੁਢਲਾਡੇ ਦੀ ਟੀਮ ਦੇ ਖਾਤੇ 'ਚ ਹੋਰ ਹੋ ਚੁੱਕਿਆ। ਲਗਾਤਾਰ ਬਹੁਤ ਸੋਹਣਾ ਮੈਚ ਚੱਲ ਰਿਹਾ ਤੇ ਦਰਸ਼ਕ ਪੂਰਾ ਆਨੰਦ ਮਾਣ ਰਿਹਾ ਮੈਚ ਦਾ। ਸਾਰੀਆਂ ਟੀਮਾਂ ਬੜਾ ਸੋਹਣਾ ਖੇਡੀਆਂ।
ਜਿੰਨੀਆਂ ਵੀ ਟੀਮਾਂ ਨੇ ਸਹਿਯੋਗ ਦਿੱਤਾ, ਜਿੰਨੀਆਂ ਟੀਮਾਂ ਆਈਆਂ, ਬਹੁਤ ਬਹੁਤ ਧੰਨਵਾਦ ਕਮੇਟੀ ਵੱਲੋਂ। ਬਾਈ ਅੰਪਾਇਰ ਪਲਾਂਟੀ ਲਾ ਲਿਆ ਕਰੋ। ਦੋ ਛੇ ਰਨਾਂ ਦਾ ਹੋਰ ਵਾਧਾ, ਸਿਕਸ।
ਜਿਹੜਾ ਦਾ ਸਿਕਸ ਆਣਾ ਜੀ, ਉਹ ਸਿਰਾ ਹੋ ਰਿਹਾ।
ਹੁਣ ਤਾਂ ਹੋਇਆ ਸੀ, ਮੈਂ ਕਿਹਾ ਤੂੰ ਸਿੱਕਾ ਤੋਂ ਕਰਦੀ ਹਰ।
ਉਹ ਥੋੜਾ ਲੇਟ ਹੋ ਗਿਆ, ਆਪਾਂ ਲੇਟ ਹੋ ਗਏ ਬਾਈ ਜੀ। ਬਾਈ ਟਾਈਮ ਨਾ ਲਾਓ ਯਾਰ, ਅੰਪਾਇਰ ਜਲਦੀ ਦੇ ਕਰਾਓ ਮੈਚ ਸਟਾਰਟ ਬਾਈ, ਮੈਚ ਨਾ ਰੋਕਿਆ ਕਰੋ। ਸੈੱਟ ਹੋਇਆ।
ਆ ਲੈ ਚਾਬੀ।
ਕੀ ਤੂੰ ਐ ਜਾ ਕੱਲਾ ਹੀ ਬੋਲਣ ਜਾਂਦਾ
ਬੋਲ ਓਏ ਬੋਲ। ਕੀ ਬੋਲਾਂ?
ਮੇਰੀ ਗੱਲ ਮੈਂ ਤਾਂ ਐਂ ਕਿ ਮੈਂ ਪਤਾ ਨਹੀਂ ਕੀ ਮੈਂ ਕਿਹਾ ਵੀ ਨਾ ਬੋਲ, ਮੇਰੇ ਕੋਲ ਸਾਰਾ ਦਿਨ ਬੋਲ।
ਗੁੱਸਾ ਗੁੱਸਾ ਕਰ ਗਿਆ ਤੂੰ, ਮੈਂ ਮਜ਼ਾਕ ਕਰ ਰਿਹਾ।
ਇੱਥੇ ਹੀ ਮੁੱਦਾ ਭੱਗ ਚੁੱਕਿਆ ਜੀ।
ਉਹਦਾ ਸਾਰੇ ਦੁਪਹਿਰੇ ਨੂਰ
ਕਮੈਂਟਰੀ ਪਿੱਛੇ ਲੜਾਈ ਹੋ ਗਈ, ਹੱਕ ਖੋ ਰਹੇ ਨੇ ਜੀ ਇਹਨਾਂ ਦਾ।
ਕੀ ਤੋਂ ਕੀ ਤੋਂ ਲਵਾਉਣਾ? ਬਾਕੀ ਆ ਕਹਿੰਦਾ ਟੋਨੀ ਕਹਿੰਦਾ ਕਹਿੰਦਾ ਠੰਡਾ ਟੀਕਾ ਲਵਾਉਣਾ ਕਹਿੰਦਾ। ਕੀ ਬੋਲ ਦੱਸ ਕਿਹੜੀ ਟੀਮ?
ਪਿੰਦੇ ਬੋਲੋ ਬਾਈ, ਗੱਲਾਂ ਤੇ ਨਾ ਧਿਆਨ ਦਿਓ।
ਟਾਰਗੇਟ ਪੁੱਛ ਕਿੰਨਾ, ਟਾਰਗੇਟ ਪੁੱਛ ਕਿੰਨਾ, ਕਿੰਨਾ
ਟਾਰਗੇਟ ਕਿੰਨੇ ਦਾ ਬਾਈ ਜੀ?
ਠੀਕ ਹੈ ਤਾਂ ਪਚਵੰਜਾ ਟਾਰਗੇਟ ਆ।
ਤੀਹ ਗੇਂਦਾਂ ਪਚਵੰਜਾ ਦਾ ਟਾਰਗੇਟ ਸੈੱਟ ਹੋਇਆ।
ਮੈਚ ਦਾ ਕੀ
ਟਾਰਗੇਟ ਦੇਖੋ ਕਹਿੰਦਾ ਮੈਚ ਦਾ ਕੀ। ਹੋਰ ਲੈ ਬੇਟਾ, ਮੈਂ ਕਿਹਾ ਟਾਰਗੇਟ
ਕੋਈ ਨਾ, ਤੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਾਉਣੇ। ਇੱਕ ਵਾਰੀ ਆਪਦੇ ਚੈਨਲ ਦਾ ਨਾਮ ਦੱਸ ਦੇ ਵੀਰ।
Pendu Hub.
ਸਾਰੇ ਪਲੇਅਰਾਂ ਨੂੰ ਬੇਨਤੀ ਹੈ Pendu Hub ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।
ਇਹ ਤੇ ਲਾਈਵ ਚੱਲ ਰਿਹਾ।
ਤੁਹਾਡੇ ਆਪਣੇ ਪਿੰਡ ਕਲੈਰੀ ਦਾ ਚੈਨਲ।
ਉਹਨਾਂ ਨੂੰ ਕਹੀ ਕਰ ਵੀ ਬਾਈ ਸਾਰੇ ਬਾਹਰ ਹੋ ਜਾਓ।
ਬਾਈ ਗਰਾਊਂਡ ਚੋਂ ਬਾਹਰ ਹੋ ਜਾਓ ਸਾਰੇ ਜਿਹੜੇ ਖੇਡਦੇ ਨਹੀਂ ਹੈਗੇ ਪਲੇਅਰ।
ਬਾਈ ਅਗਲੇ ਨੇ ਪਲਾਂਟੀ ਨੂੰ
ਜਲਦੀ ਸਟਾਰਟ ਕਰ ਦਿਓ ਬਾਈ, ਕਿਉਂਕਿ ਫਾਈਨਲ ਮੈਚ ਵੀ ਆਪਾਂ ਕਰਾਉਣਾ, ਬਾਹਰ ਟਾਈਮ ਨਾਲ ਲਾਇਆ ਕਰੋ।
ਬਿਠਾਦਾ ਜੀ,
ਇੱਕ ਸੈਮੀਫਾਈਨਲ ਹੋਰ ਪਿਆ। ਤੂੰ ਕਰ ਕਮੈਂਟਰੀ ਸਾਡੀ ਕਰ ਉਧਰ ਤੇ।
ਇਹ ਕੀ ਹਿਸਾਬ ਕਿਤਾਬ ਹੋਇਆ?
ਪਹਿਲੀ ਗੇਂਦ ਸਾਹਮਣੇ ਖਾਰੇ ਵਾਲਾ ਲੈਫਟੀ, ਦੇਖੋ ਕੀ ਬਣਦਾ। ਪਚਵੰਜਾ ਨੰਬਰ ਦਾ ਟਾਰਗੇਟ ਤੇ ਪਹਿਲੀ ਗੇਂਦ ਤੇ ਗੇਂਦ ਹਵਾ ਦੇ ਵਿੱਚ ਆ ਤੇ ਥੱਲੇ ਫੀਲਡਰ।
ਬਹੁਤ ਸੋਹਣਾ, ਬਹੁਤ ਸੋਹਣਾ।
ਕੈਚ ਆਊਟ ਹੋ ਗਿਆ। ਪਿਛਲੇ ਮੈਚ ਵਿੱਚ ਮੁੰਡੇ ਨੇ ਪੰਜ ਛੇ ਛੱਕੇ ਮਾਰੇ ਸੀ, ਐਤਕੀ ਪਹਿਲੀ ਗੇਂਦ ਦੀ ਆਊਟ ਹੋ ਗਿਆ, ਕਿਉਂਕਿ ਬੁਢਲਾਡੇ ਦੀ ਟੀਮ ਗਰਾਊਂਡ ਵਿੱਚ ਗੇੜੇ ਦਿੰਦੀ ਫਿਰਦੀ ਆ। ਵੱਡੀ ਵਿਕਟ ਹਾਸਲ ਕੀਤੀ ਆ, ਕਿਉਂਕਿ ਬਹੁਤ ਵੱਡੀ ਵਿਕਟ ਹਾਸਲ ਕੀਤੀ ਆ। ਅਗਲਾ ਬੈਟਸਮੈਨ ਗਰਾਊਂਡ ਦੇ ਵਿੱਚ ਪਹੁੰਚੋ ਜੀ। ਅਗਲਾ ਬੈਟਸਮੈਨ ਬੂਟਾ ਨੰਬਰਦਾਰ ਇੱਧਰ ਆਪਦਾ ਬੁਲਟ ਦੀ ਮਸ਼ਹੂਰੀ ਕਰੀ ਜਾਂਦਾ।
ਪਹਿਲਾਂ ਹੀ ਬੁਢਲਾਡੇ ਲੈ ਕੇ
ਪਹਿਲਾਂ ਵੀ ਇਹ ਦੋ ਵਾਰੀ ਗੇੜਾ ਦੇ ਗਿਆ, ਇਹਨੂੰ ਐ ਵੀ ਮੇਰੇ ਬਾਰੇ ਬੋਲਣ। ਬੂਟਾ ਨੰਬਰਦਾਰ
ਮੈਚ ਉਹ ਇਹਨੂੰ ਕਹਿ ਦੇ ਯਾਰ, ਉਹਨੂੰ ਬੋਲਦੇ ਵੀ ਮੈਚ ਚਲਾ ਦੇਣੇ ਯਾਰ, ਉਹ ਉੱਧਰ ਵੜ ਜਾਂਦਾ
ਲਗਾਤਾਰ
ਬੁਲਟਾਂ ਦੀ ਮਸ਼ਹੂਰੀ ਹੋ ਰਹੀ ਹੈ ਦੋਨਾਂ ਦੀ।
ਗਾ, ਇਹਨੂੰ ਕਹਿੰਦੇ ਮੈਚ
ਸਭ ਨੂੰ ਨਾਲੇ ਦਾ ਘੋਲ ਕਰਾਉਣਾ ਜਦੋਂ ਇਸ ਤੋਂ ਬਾਅਦ ਮੈਚ ਹੋ ਗਏ, ਸਭ ਨੂੰ ਕਹਿ ਰਿਹਾ
ਮੈਚ ਕਰਵਾ ਦੇ ਸਟਾਰਟ ਕਹਿ ਕੇ ਯਾਰ।
ਚਲੋ ਵੀ ਮੈਚ ਸਟਾਰਟ ਕਰੋ, ਟਾਈਮ ਨਾ ਲਾਓ। ਅਗਲੀ ਬਾਲ ਸਾਹਮਣੇ ਗਿਆਨੀ
ਬਹੁਤ ਬਹੁਤ ਸੋਹਣੀ ਦੇਖ ਦੇਖ,
ਬੋਲਡ ਬੋਲਡ ਕਹਿੰਦੇ ਵਿਕਟ ਇੱਕ ਹੋਰ ਬਾਗੀ,
ਇਹ ਮਣੀ ਹੈ ਬਲਾਡੇ ਵਾਲਾ ਕਹਿੰਦੇ, ਲਗਾਤਾਰ ਦੋ ਵਿਕਟਾਂ, ਸੀਨੀਅਰ ਪਲੇਅਰ ਹੈ ਬਲਾਡੇ ਵਾਲਾ, ਬਹੁਤ ਸੋਹਣੀ ਬਾਲ ਬਾਲ ਕਰ ਰਿਹਾ ਹੈ ਮਣੀ ਬਲਾਡੇ ਵਾਲਾ। ਸਟ੍ਰਾਈਕ ਤੇ ਅਰਚੀ ਹੈ, ਨੋ ਸਟ੍ਰਾਈਕ ਤੇ ਅਰਚੀ ਹੈ।
ਕਿਉਂਕਿ ਖਾਰੇ ਦੀ ਟੀਮ ਵੀ ਬੜੀ ਤਗੜੀ ਟੀਮ ਆ, ਪਿਛਲੇ ਮੈਚਾਂ ਵਿੱਚ ਲਗਾਤਾਰ ਬਹੁਤ ਸੋਹਣਾ ਖੇਡਦੀ ਆ। ਹਲੇ ਵੀ ਅਸ ਤੇ ਉਮੀਦਾਂ ਨੇ ਸਾਰੀ ਟੀਮ ਨੂੰ, ਕਿਉਂਕਿ ਜਿੰਨੀਆਂ ਵੀ ਲੀਗਾਂ ਹੋਈਆਂ ਇਹਨਾਂ ਦੇ ਵਿੱਚ ਮੁੰਡੇ ਨੇ ਬੜਾ ਸੋਹਣਾ ਪ੍ਰਦਰਸ਼ਨ ਕੀਤਾ। ਅਗਲੀ ਬਾਲ ਤੇ ਇੱਕ ਨੰਬਰ ਦਾ ਵਾਧਾ ਖਾਰੇ ਦੀ ਟੀਮ ਦੇ ਖਾਤੇ ਦੇ ਵਿੱਚ ਹੋ ਚੁੱਕਿਆ। ਪਚਵੰਜਾ ਨੰਬਰ ਬਣਾਉਣੇ ਆ, ਦੇਖੋ ਕੀ ਬਣਦਾ।
ਖਾਰੇ ਵਾਲੇ ਬਾਹਰ ਹੋ ਗਏ ਬਾਈ, ਬਹੁਤ ਵਾਰੀ ਕਹਿਤਾ ਤੁਹਾਨੂੰ ਯਾਰ, ਹੱਥ ਬੰਨ ਕੇ ਬੇਨਤੀ, ਇੱਧਰ ਖੜ ਜਾ, ਇੱਧਰ ਬਥੇਰਾ ਥਾਂ ਪਿਆ। ਮਾਸਟਰ ਜੀ
ਸਾਹਮਣੇ ਅਰਸ ਅਰਸ ਤੇ ਉਮੀਦਾਂ ਨੇ ਕਹਿੰਦੇ ਸਾਰੇ ਖਾਰੇ ਦੇ ਖਿਡਾਰੀ ਖੜੇ ਹੋਏ ਖੜਿਆ, ਪੂਰਾ ਜ਼ੋਰ ਲੱਗੀ ਜਾਂਦਾ। ਕੀ ਬਣਦਾ ਤੇ ਹੋ ਗਿਆ ਉਹੀ ਕੰਮ, ਅੰਪਾਇਰ ਦਾ ਇਸ਼ਾਰਾ ਕੈਚ ਛੱਡਤਾ। ਕਹਿੰਦੇ ਬਲਾਡੇ ਵਾਲਿਓ ਤੁਹਾਨੂੰ ਇਹ ਕੈਚ ਭਾਰੀ ਪੈ ਸਕਦਾ, ਇਹ ਕੈਚ ਭਾਰੀ ਪੈ ਸਕਦਾ। ਇਹ ਗਰਾਊਂਡ ਦੇ ਵਿੱਚ ਮੁੰਡੇ ਨੇ ਬੜੇ ਲੰਬੇ ਲੰਬੇ ਛੱਕੇ ਮਾਰੇ ਹੋਇਆ ਲੱਗ ਚੁੱਕਿਆ।
ਓਵਰ ਓਵਰ ਸਮਾਪਤ ਹੈ ਜੀ। ਕਿੰਨਾ ਸਕੋਰ ਆ ਗਿਆ? ਤਿੰਨ ਵਿਕਟਾਂ, ਦੋ ਰਨ, ਦੋ ਰਨ ਆਇਆ ਕਹਿੰਦੇ। ਮਣੀ ਹੈ ਬਲਾਡੇ ਵਾਲਾ, ਬਹੁਤ ਸੋਹਣਾ ਓਵਰ ਲਾਇਆਗਾ, ਤਿੰਨ ਵਿਕਟਾਂ ਦਾ ਵਾਧਾ ਕਰਿਆ ਗਿਆ। ਹਰਦੀਪ ਹੈ ਕਹਿੰਦੇ ਬਾਲ ਪਾਉਣ ਲਈ ਅੱਗੇ ਅਰਚੀ ਆ, ਅਰਚੀ ਤੇ ਮੈਚ ਰੁਕਿਆ ਕਹਿੰਦੇ, ਸਾਰੀ ਟੀਮ ਨੂੰ ਅਰਚੀ ਤੇ ਮਾਣ ਹੈ,
ਬੜੀ ਸੋਹਣੀ ਬੋਲਿੰਗ ਹੈ ਤੇ ਇੱਕ ਨੰਬਰ ਦਾ ਵਾਧਾ ਖਾਰੇ ਦੀ ਟੀਮ ਦੇ ਖਾਤੇ ਦੇ ਵਿੱਚ ਹੋ ਚੁੱਕਿਆ।
ਮਾਣ ਹੈ ਕਹਿੰਦੇ ਬਲਾਡੇ ਵਾਲਾ, ਬਹੁਤ ਸੋਹਣੀ ਫੀਲਡਿੰਗ ਕਰਦਾ ਮਾਣਾ ਬਲਾਡੇ ਵਾਲਾ,
ਨੰਬਰ ਤਿੰਨ ਹੋ ਗਏ, ਬਵੰਜਾ ਬਾਕੀ ਨੇ ਤੇ ਬਾਲਾ ਚੌਦਾਂ ਹੀ ਰਹਿ ਗਿਆ। ਖਾਰੇ ਵਾਲੇ ਜਿੱਤਣਾ ਚੌਕੇ ਛੱਕੇ ਲਾਉਣੇ ਪੈਣਗੇ, ਜੇ ਫਾਈਨਲ ਖੇਡਣਾ ਚੌਕੇ ਛੱਕੇ ਲਾਉਣੇ ਪੈਣਗੇ, ਕਿਉਂਕਿ ਗਰਾਊਂਡ ਦੇ ਵਿੱਚ ਕੁਝ ਵੀ ਹੋ ਸਕਦਾ, ਇਹ ਗਰਾਊਂਡ ਦੇ ਵਿੱਚ ਕੁਝ ਵੀ ਹੋ ਸਕਦਾ।
ਬਹੁਤ ਸੋਹਣੀ ਬਾਲ ਹੈ। ਹਰਦੀਪ ਹੈ ਕਹਿੰਦੇ ਬਾਲ ਪਾਉਣ ਲਈ ਬਲਾਡੇ ਦੀ ਧਰਤੀ ਦਾ, ਕਹਿੰਦੇ ਬਲਾਡੇ ਦੀ ਧਰਤੀ ਦਾ ਬਹੁਤ ਸੋਹਣੀ ਬਾਲ ਕਰਦਾ ਹੈ।
ਤੇ ਇੱਕ ਨੰਬਰ ਦਾ ਵਾਧਾ ਖਾਰੇ ਦੀ ਟੀਮ ਦੇ ਖਾਤੇ ਵਿੱਚ ਹੋ ਚੁੱਕਿਆ। ਬਹੁਤ ਸੋਹਣੀ ਬੋਲਿੰਗ, ਇੱਕ ਵੀ ਬਾਉਂਡਰੀ ਨਹੀਂ ਆਈ। ਬੜੀ ਸੋਹਣੀ ਬੋਲਿੰਗ ਕਰ ਰਹੀ ਹੈ ਬੁਢਲਾਡੇ ਦੀ ਟੀਮ, ਕਿਉਂਕਿ ਪਿਛਲੇ ਜਿਹੜਾ ਟੂਰਨਾਮੈਂਟ ਹੋਇਆ ਸੀ ਉਹਦੇ ਵਿੱਚ ਬੁਢਲਾਡੇ ਦੀ ਟੀਮ ਨੇ ਬੜਾ ਵਧੀਆ ਪ੍ਰਦਰਸ਼ਨ ਕਰਦੇ ਹੋਏ ਇੱਥੋਂ ਇਨਾਮ ਲੈ ਕੇ ਗਈ ਸੀ। ਤੇ ਲਾਸਟ ਬਾਲ ਤੇ
ਆਤਿਸ਼ਬਾਜ਼ੀ ਨਹੀਂ ਤੇ ਕੋਈ ਹੋਰ ਹੀ ਬਣ ਗਿਆ ਸੀ।
ਬਹੁਤ ਸੋਹਣੀ, ਬਹੁਤ ਬਹੁਤ ਸੋਹਣੀ ਆਵਾਜ਼ ਕੱਢੀ ਮੁੰਡੇ ਨੇ, ਬਹੁਤ ਸੋਹਣੀ ਆਵਾਜ਼।
ਲੈ ਪਾ ਬਈ ਮੁੰਡਿਆ ਬਾਲ, ਬਹੁਤ ਸੋਹਣੀ ਬਾਲ ਕਰਦਾ ਬੁਢਲਾਡੇ ਵਾਲਾ ਮੁੰਡਾ।
ਅੰਪਾਇਰ ਦਾ ਇਸ਼ਾਰਾ, ਵਿਕਟ ਵਿਕਟ ਦਾ ਵਾਧਾ।
ਵਿਕਟ ਔਰ ਬਹੁਤ ਸੋਹਣਾ ਕੈਚ ਬਚਿਆ ਹਰਦੀਪ ਨੇ, ਬੁਢਲਾਡੇ ਵਾਲੇ ਨੇ।
ਜਿਹੜਾ ਮਿਊਜ਼ਿਕ ਆਈ ਆਪ ਹੀ ਤਿਆਰ ਕਰਿਆ।
ਖਰੇ ਅਗਲਾ ਬੈਟਸਮੈਨ ਵੀ ਭੇਜ ਦਿਓ ਬਈ।
ਇਹ ਉਹ ਮਿਊਜ਼ਿਕ ਆ ਜਿਹੜੇ ਅਖੰਡ ਪਾਠਾਂ ਦੇ ਭੋਗ ਤੋਂ ਬਾਅਦ ਉਹ ਰਾਤ ਨੂੰ ਨਹੀਂ ਮਾਰਦੇ, ਇਹ ਉਹ ਮਿਊਜ਼ਿਕ ਸੀ ਇਹਦਾ।
ਇਹ ਨੈਚੁਰਲ ਮਿਊਜ਼ਿਕ ਆਈ।
ਇੱਕ ਵਾਰੀ ਫੇਰ ਸੁਣਾਇਆ ਜਾਵੇ ਭਿੰਦਰ ਬੇਨਤੀ ਆ।
ਮੈਚ ਪੂਰਾ ਜ਼ਬਰਦਸਤ ਮੈਚ ਲੱਗ ਰਿਹਾ ਉਹ ਸੈਮੀ ਫਾਈਨਲ ਮੈਚ ਆ। ਜਿਹੜੀ ਟੀਮ ਜਿੱਤੂ ਫਾਈਨਲ ਦੇ ਵਿੱਚ ਪ੍ਰਵੇਸ਼ ਕਰੂ। ਸਾਰੀਆਂ ਨਿਗਾਹਾਂ ਅਰਸ਼ੀ ਦੇ ਨੇ, ਕਿਉਂਕਿ ਸਾਰੀ ਟੀਮ ਅਰਸ਼ੀ ਵੱਲ ਦੇਖੀ ਜਾਂਦੀ ਹੈ। ਇੱਕ ਛੱਕਾ ਮਾਰਿਆ ਪਿਛਲੇ ਓਵਰ ਦੇ ਵਿੱਚ, ਦੇਖੋ ਕੀ ਬਣਦਾ। ਤੇ ਮੈਨੂੰ ਲੱਗਦਾ ਕੰਮ ਹੋਣ ਲੱਗ ਗਿਆ। ਚਾਰ ਨੰਬਰ ਹੋਰ ਖਾਰੇ ਦੀ ਟੀਮ ਦੇ ਖਾਤੇ ਵਿੱਚ ਜੁੜ ਚੁੱਕਿਆ। ਇਸੇ ਤਰ੍ਹਾਂ ਬੈਟਿੰਗ ਕਰਨੀ ਪੈਣੀ ਹੈ ਖਾਰੇ ਦੀ ਟੀਮ ਨੂੰ ਜੇ ਉਹਨਾਂ ਨੇ ਮੈਚ ਜਿੱਤਣਾ, ਕਿਉਂਕਿ ਨੰਬਰ ਪਚਵੰਜਾ ਬਣਾਉਣੇ ਆ, ਨੰਬਰ ਪਚਵੰਜਾ ਬਣਾਉਣੇ ਨੇ।
ਬਹੁਤ ਲੰਮਾ ਸਿਕਸ ਹੈ ਕਹਿੰਦੇ, ਆਰਚੀ ਹੈ ਕਹਿੰਦੇ ਖਾਰੇ ਵਾਲਾ।
ਇੱਕ ਇੱਕ ਹੋਰ ਛੱਕਾ ਲੱਗ ਗਿਆ, ਇੱਕ ਹੋਰ ਛੱਕਾ ਲੱਗ ਗਿਆ।
ਅਗਲੀਆਂ ਟੀਮਾਂ ਬਈ ਤਿਆਰ ਰਹਿਣ। ਫਾਫੜੇ ਤੇ
ਪ੍ਰੀਤ ਨੂੰ ਬੇਨਤੀ ਹੈ ਵੀ ਸਟੇਜ ਤੇ ਆ ਜੇ ਫੁੱਲ।
ਜੀ ਮਾਈਕ ਕਹਿੰਦੇ ਬੂਟੇ ਦੇ ਹੱਥ 'ਚ ਆ ਚੁੱਕਿਆ ਹੈ। ਇਹ ਜਿਹੜਾ ਮਾਈਕ ਹੁਣ ਬੂਟੇ ਦੇ ਹੱਥ 'ਚ ਆ ਚੁੱਕਿਆ, ਕੁਝ ਵੀ ਹੋ ਸਕਦਾ ਹੈ।
ਕੁਛ ਵੀ ਹੋ ਸਕਦਾ ਇਹਦੇ ਨਾਲ। ਦੇਖੋ, ਇਹਦੇ ਨਾਲ ਕੁਛ ਵੀ ਹੋ ਸਕਦਾ, ਜਿਹੜਾ ਆਪਾਂ ਕੁਛ ਕਰਨਾ ਚਾਹੁੰਦੇ ਉਹ ਵੀ ਹੋ ਸਕਦਾ।
ਹਾਂ, ਉਹ ਹੋ ਸਕਦਾ।
ਇਹ ਮਾਈਕ ਛਿੱਤਰ ਵੀ ਪਵਾ ਸਕਦਾ, ਇਹ ਮਾਈਕ ਲੋਕਾਂ ਨਾਲ ਜੱਫੀਆਂ ਵੀ ਪਵਾ ਸਕਦਾ,
ਇਹ ਮਾਈਕ ਤੁਹਾਨੂੰ ਉੱਪਰ ਵੀ ਜਿਹੜਾ
ਉੱਪਰ ਵੀ ਕਰਾ ਸਕਦਾ। ਇਹ ਮਾਈਕ ਨੇ ਬੜੇ ਕਲਾਕਾਰ ਵੀ ਬਣਾਏ ਨੇ, ਬੜੇ ਛਿੱਤਰ ਖਾਣ ਵਾਲੇ ਵੀ ਬਣਾਏ ਨੇ।
ਚੌਕਾ ਜੀ, ਚਾਰ ਰਨ।
ਇਹ ਮਾਈਕ ਦੀ ਕਰਾਮਾਤ ਸਾਰੀ।
ਇਹ ਸਾਰੀ ਮਾਈਕ।
ਫਾਫੜਿਆਂ ਦੀ ਧਰਤੀ ਦਾ ਸਿੰਘ ਸਰਦਾਰ ਬੋਲ ਕਰਦਾ ਹੋਇਆ।
ਤੁੱਲੇ ਨੂੰ ਬੇਨਤੀ ਹੈ ਜੀ ਕਿ ਸਟੇਜ ਤੇ ਪਹੁੰਚੇ ਤੁੱਲਾ।
ਫੁੱਲ ਦੀਨ
ਲੈ ਗੌਰ ਬੈ ਕਹਿੰਦੇ ਸਟ੍ਰਾਈਕ ਤੇ
ਆ ਗਈ ਪੁੱਤ ਓਏ।
ਚਾਰ ਰਨ, ਚੌਕਾ, ਚਾਰ ਰਨਾਂ ਦਾ ਹੋਰ ਵਾਧਾ ਕਰਦਾ ਹੋਇਆ ਗੌਰ ਬੈ ਤੇ ਵਾਲਾ ਕਹਿੰਦੇ। ਬਹੁਤ ਸੋਹਣੀ ਬੈਟਿੰਗ ਹੈ ਮੁੰਡੇ ਦੀ।
ਤੁੱਲੇ ਨੂੰ ਕੱਪ ਨਾਲ ਸਨਮਾਨਿਤ ਕਰਨਾ ਜੀ, ਤਾਂ ਕਰਕੇ ਤੁੱਲੇ ਨੂੰ ਸੱਦਿਆ ਜਾ ਰਿਹਾ ਵੀ ਜਲਦੀ ਤੋਂ ਜਲਦੀ ਪਹੁੰਚੇ।
ਥੱਲੇ ਉੱਥੇ ਖੜਾ ਗੇਟ ਹੱਥ ਲਾਈ।
ਓਏ ਖੜ ਜਾ, ਕੁੰਡ ਕੁੰਡਲ ਸੁੰਡ ਨੂੰ ਸੁੰਡ ਨੂੰ ਵੀ ਵੇਂਦੇ ਕਿ ਨਾ ਐ ਕਹਦੇ ਕਹਦੇ ਗਲਤ ਸੁਣਾ ਕਹਦੇ ਤੁੱਲੇ ਨੂੰ ਬੇਨਤੀ ਆ ਵੀ ਸੁੰਡ ਕਸਣਾ ਕਾ ਜਲਦੀ ਦੇਣੀ ਸਟੇਜ ਤੇ।
ਸੁੰਡ ਸੁੰਡ ਦੇ ਤੁੱਲੇ ਨੂੰ ਬੇਨਤੀ ਆ ਓਏ ਬੂਟੇ। ਸੁੰਡ ਕਿਹੜਾ ਗਾ? ਸੁੰਡ ਕਿਹੜਾ ਕਹਿ ਸੁੰਡ ਦੇ ਤੁੱਲੇ ਨੂੰ ਵੀ ਸੁੰਡ ਕਹਦਾ
ਲੈ ਕਹਿੰਦੇ ਪੰਮੇ ਵਾਲਾ ਗੌਰ ਬੈ ਕਹਿੰਦੇ
ਤੁੱਲੇ ਨੂੰ ਬੇਨਤੀ ਹੈ ਵੀ ਨੌਜਵਾਨ ਨੂੰ ਵੀ ਲਿਆਵੇ।
ਬਹੁਤ ਸੋਹਣੀ ਬਾਲ ਕਰ, ਚਾਰ ਰਨਾਂ ਦਾ ਵਾਧਾ ਕਰਦਾ ਸ਼ੈਫੀ ਆ ਕਹਿੰਦੇ ਸਟ੍ਰਾਈਕ ਤੇ ਪੰਮਿਆਂ ਦੀ ਧਰਤੀ ਦਾ ਬਹੁਤ ਸੋਹਣਾ ਬੈਟਸਮੈਨ ਹੈਗਾ।
ਸਿੰਘ ਸਰਦਾਰ
ਕਿਆ ਬਾਤ ਆ ਵੀ ਲਿਆ ਉਰੇ ਧਰ ਲੈ ਦੇਖੀ।
ਪਾਣੀ ਦੀ ਸੇਵਾ ਨਿਭਾਉਂਦੇ ਹੋਏ
ਫਾਫੜਿਆਂ ਦੀ ਧਰਤੀ ਦਾ ਸਿੰਘ ਸਰਦਾਰ ਬਾਲ ਕਰਦਾ ਹੋਇਆ ਸਟ੍ਰਾਈਕ ਤੇ ਕਹਿੰਦੇ ਸ਼ੈਫੀ ਹੈ ਕਹਿੰਦੇ ਪੰਮਿਆਂ ਦੀ ਧਰਤੀ ਦਾ, ਦੇਖੋ ਕੀ ਬਣਦਾ।
ਭੈਣ ਦੇ ਆ ਲੜਾਈ ਹੋ ਚੁੱਕੀ ਹੈ ਜੀ।
ਛੱਡ ਦੋ ਜੇ ਫੜਿਆ ਜਾਂਦਾ ਓਏ।
ਚੱਕ ਹੋ ਬਈ ਦੇਖ, ਬਹੁਤ ਸੋਹਣਾ ਕੈਚ ਬੱਚਾ, ਇਸ਼ਾਰੇ ਕਰਦਾ ਕਹਿੰਦੇ, ਉਂਗਲਾਂ ਖੜੀਆਂ ਕਰਦਾ ਫਾਫੜੇ ਵਾਲਾ, ਬਹੁਤ ਸੋਹਣਾ ਕੈਚ ਬੱਚਾ ਗੌਰਵ ਆਊਟ।
ਤੂੰ ਵੀ ਬਹੁਤ ਸੋਹਣਾ ਕੈਚ।
ਲੈ ਸਿੰਘ ਸਰਦਾਰ ਕਹਿੰਦੇ ਸਟ੍ਰਾਈਕ ਦੇ ਉੱਤੇ ਆਇਆ ਹੋਇਆ। ਓਵਰ ਹੋ ਗਿਆ ਜੀ, ਕਿੰਨੇ ਸਕੋਰ ਹੋ ਗਏ? ਕਿੰਨੇ ਸਕੋਰ ਹੋ ਗਏ ਜੀ?
ਜਿਹੜੇ ਬਈ ਜਿਹੜੇ ਬੈਠਣਾ ਆ ਕੇ ਬਹਿ ਜਾਓ, ਰੈਡੀ ਆ।
ਕਿੰਨੇ ਸਕੋਰ ਹੋ ਗਏ ਜੀ?
ਸਾਰਾ ਮਾਈਕ ਦਾ ਰੌਲਾ ਹੈ।
ਹਰਪ੍ਰੀਤ ਸਕੋਰ ਕਿੰਨੇ ਹੋ ਗਏ ਬਈ?
ਟਾਰਗੇਟ ਚੇਜ਼ ਕਰਨਾ ਹੈ।
ਸ਼ੁਰਲੀ ਤਕੜਾ ਹੋ ਗਿਆ ਬਾਬੇ, ਜੇ ਇੱਧਰ ਕਿਤੇ ਛੱਕਾ ਹੁੰਦਾ ਹੁਣ ਤਾਂ ਤਾਰ ਤਾਰ ਹੋ ਜਾਂਦੀ।
ਰਾਜੂ ਓਏ, ਟਾਰਗੇਟ ਹੈ, ਟਾਰਗੇਟ ਹੈ, ਟਾਰਗੇਟ ਹੈ, ਟਾਰਗੇਟ ਹੈ। ਫਿਰ ਟਾਰਗੇਟ ਹੀ ਹੁੰਦਾ ਵੀ ਕਿੰਨੇ ਦਾ।
ਲੈ ਸ਼ੁਰਲੀ ਕਹਿੰਦੇ ਫੇਰ ਬਾਲ ਪਾਉਣ ਲਈ ਤਿਆਰ ਹੈ ਫਾਫੜਿਆਂ ਦੀ ਧਰਤੀ ਦਾ, ਦੇਖੋ ਕੀ ਬਣਦਾ ਕਿ ਸਟ੍ਰਾਈਕ ਤੇ ਗਿਆਨੀ ਹੈ ਕਹਿੰਦੇ ਭੰਮਿਆਂ ਵਾਲਾ, ਬਹੁਤ ਸੋਹਣੀ ਬਾਲ ਹੈ ਸ਼ੁਰਲੀ ਦੀ ਕਹਿੰਦੇ, ਇੱਕ ਸਿੰਗਲ ਦਾ ਹੋਰ ਵਾਧਾ ਹੁੰਦਾ ਹੋਇਆ।
ਸੈਮੀ ਹੈ।
ਦੇਖ ਬੱਚੀ ਮਾਰਿਆ ਸੀ।
ਔਰ ਇੱਕ ਇਨਿੰਗ ਸਮਾਪਤ।
ਜਿੰਮ ਲੱਗਣਾ ਹੈ ਮੁੰਡੇ ਨੇ, ਜਾਂਦਾ ਹੈ ਨਹੀਂ।
ਲੈ ਕਹਿੰਦੇ ਭੰਮੇ ਵਾਲੋ ਜਲਦੀ ਦੇਣੇ ਫੀਲਡਿੰਗ ਲਾਓ ਬਈ, ਸੂਰਜ ਦਾ ਥੱਲੇ ਵਗ ਗਿਆ ਜਮਨ ਵੀਰ ਬਣ ਕੇ ਜਲਦੀ ਦੇਣੇ ਫੀਲਡਿੰਗ ਲਾਓ।
ਕੱਲ ਸਟਾਰਟ ਕਰਨਾ ਸੀ। ਆਹ ਨਿਰਭੈ ਪ੍ਰਧਾਨ ਜੀ, ਆਉਣ ਵਾਲੇ ਪਿੰਡ ਦੇ ਸਰਪੰਚ।
ਫਾਫੜਿਆਂ ਨੂੰ ਵੀ ਬੇਨਤੀ ਹੈ ਜਲਦੀ ਦੇਣੇ ਦੋ ਬੈਟਸਮੈਨ ਤਿੰਨ ਬੈਟਸਮੈਨ ਆ ਜਾਣ ਸਟੇਜ ਲਵੇ, ਸਾਰੀ
ਤੇ
ਸੈਮੀ ਫਾਈਨਲ ਚ ਕਿਹੜੀ ਕਿਹੜੀਆਂ ਨੇ?
ਟੀਮ ਅੰਦਰ ਨਾ ਆਵੇ।
ਕਿਹੜਾ ਜਿੱਤ ਗਿਆ?
ਹਰਪ੍ਰੀਤ ਸਟੇਜ ਖਾਲੀ ਕਰਾ ਦਿਓ ਬਈ,
ਹਾਰਾ ਵੀ ਬੈਠੀ ਹੈ, ਨਾਲੇ ਆ ਬੈਠੇ, ਕਿਵੇਂ ਚੱਕਰ ਹੈ?
ਬਾਈ ਤੂੰ ਕਹਿੰਦਾ ਸੀ ਜਿੰਮ ਜਾਣਾ ਯਾਰ, ਪਹੁੰਚ ਗਏ ਵੀ ਜਿੰਮ?
ਜਲਦੀ ਦੇਣੇ ਲਾਓ ਫੀਲਡਿੰਗ ਬਈ ਭੰਮੇ ਵਾਲਿਆਂ ਨੂੰ ਬੇਨਤੀ ਹੈ ਜੀ।
ਟਾਈਮ ਨਹੀਂ ਲੱਗਿਆ, ਚਾਰ ਵਜੇ ਵਾਅਦਾ ਕਰਕੇ ਤੁਸੀਂ ਮੁੱਕਰ ਗਏ ਬਈ।
ਹਰਾ ਹਰਾ ਵੱਢਣ ਜਾਣਾ
ਓਹ ਹਰਾ ਹਰਾ ਦੇਖੀ
ਆ, ਵੱਢ ਕੇ ਆਇਆ।
ਵੀ ਸਰਪੰਚ ਤਾਂ ਹੋਣ ਲੱਗ ਗਈ ਹੁਣ ਤਾਂ, ਹੁਣੀ ਹੋਣ ਲੱਗ ਗਈ। ਚੁੱਪ ਚੁੱਪ ਚਾਹੇ ਚੁੱਪ ਹੀ ਬਹੁਤ ਕੁਝ ਦੱਸਦੀ ਹੁੰਦੀ ਹੈ।
ਹਾਂ, ਸਮਝਦਾਰ ਆ ਤੂੰ।
ਹਾਂ।